ਚਾਚੀ ਜੀ, ਇੱਕ ਸਵਾਲ ਪੁੱਛਾਂ?
ਪੁੱਛ ਪੁੱਛ, ਮੈਂ ਪਤਾ ਕਿੰਨੀ ਹੁਸ਼ਿਆਰ ਆ।
ਪਹਿਲਾਂ ਸੁਣ ਲਓ।
ਹਾਂ।
ਦੇਖਿਓ, ਤੁਸੀਂ ਨੂੰ ਕੁਛ ਨਹੀਂ ਆਣਾ।
ਏਦਾਂ ਨਹੀਂ ਕਹਿਣਾ, ਮੈਂ ਬਥੇਰੀ ਹੁਸ਼ਿਆਰ ਆ, ਮੈਨੂੰ ਸਭ ਕੁਝ ਹੁੰਦਾ, ਤੂੰ ਪੁੱਛ ਸਹੀ।
500 ਚ 150 ਕੱਟੇ, ਕਿੰਨੇ ਬਚੇ?
500 ਚੋਂ 150 ਕੱਟਿਆ, 250।
ਗਲਤ ਜਵਾਬ।
ਹਾਂ, ਗਲਤ ਕਿੱਦਾਂ?
350।
350, 350 ਨਹੀਂ, 250 ਬਚਿਆ ਆ ਵਿੱਚੋਂ।
ਤੁਸੀਂ ਨੂੰ ਮੈਂ ਪੜ੍ਹਾਈ ਕਰੂੰਗਾ। 1 2।
ਮੈਂ ਕਿਉਂ ਪੜ੍ਹਨਾ ਤੇਰਾ 1 2? ਮੈਂ ਨਹੀਂ ਪੜ੍ਹਾਈ ਪੜੂਈ ਕਰਨੀ।
ਹੈਲੋ, ਕੁਛ ਆਂਦਾ ਨਹੀਂ। ਤੁਸੀਂ ਪਹਿਲਾਂ ਕਹਿੰਦੇ ਮੈਂ ਹੁਸ਼ਿਆਰ ਆ, ਹੁਸ਼ਿਆਰ ਆ, ਹੁਸ਼ਿਆਰ ਆ। ਪਰ ਤੁਸੀਂ ਹੁਣ ਦੇਖੋ, ਇੱਕ ਇੱਕ ਬਲੈਕ ਬਣ ਗਏ। ਮੇਰੇ ਨਿਆਣੇ ਤੋਂ ਨਹੀਂ ਜਿੱਤ ਹੁੰਦਾ।
ਨਿਆਣੇ ਤੋਂ ਨਹੀਂ ਜਿੱਤ ਹੁੰਦਾ। ਪਹਿਲਾਂ ਮੈਨੂੰ ਇਹ ਦੱਸ, 250 ਜ਼ਿਆਦਾ ਕਿ 350 ਜ਼ਿਆਦਾ ਆ? ਜਿਹੜਾ 250 ਹੁੰਦਾ ਨਾ, ਉਹ ਜ਼ਿਆਦਾ ਹੁੰਦਾ ਵਾ, 350 ਜਿਹੜਾ ਹੁੰਦਾ ਨਾ, ਉਹ ਘੱਟ ਹੁੰਦਾ ਆ।
ਚਾਚੀ, 250 ਘੱਟ ਹੁੰਦਾ।
ਹਾਂ। ਹਾਂ।
ਔਰ ਜਿਹੜਾ ਤੁਸੀਂ ਨੇ ਕਿਹਾ ਉਹ ਜ਼ਿਆਦਾ ਹੁੰਦਾ।
350 ਜ਼ਿਆਦਾ ਹੁੰਦਾ?
ਹੂੰ।
ਲੈ, ਤੂੰ ਪਤਾ ਨਹੀਂ ਕਿਹੋ ਜਿਹੇ ਸਕੂਲ 'ਚ ਪੜ੍ਹਦਾ ਆ, ਤੇ ਉੱਦਾਂ ਤੇਰੀ ਮਾਂ ਜਿਹੜੀ ਹੈ ਨਾ, ਮੈਨੂੰ ਅਨਪੜ੍ਹ ਅਨਪੜ੍ਹ ਕਰਦੀ ਰਹਿੰਦੀ, ਤਾਂ ਵੇਖ ਲਾ ਮੈਂ ਕਿੰਨੀ ਉੱਦਾਂ ਹੁਸ਼ਿਆਰ ਆ, ਮੈਂ ਭਾਵੇਂ ਪੜ੍ਹੀ ਨਹੀਂ ਗੀ, ਪਰ ਫਿਰ ਵੀ ਮੈਨੂੰ ਹਿਸਾਬ ਕਿਤਾਬ ਪੂਰਾ ਆਉਂਦਾ ਹੀ।
ਅੱਛਾ, ਤੁਸੀਂ ਨੇ ਹੁਣ ਤੱਕ
ਥੱਲੇ ਬਹਿ ਜਾ ਹਾਂ ਥੋੜਾ ਜਿਹਾ, ਤੁਸੀਂ ਨੇ ਕਰੀ ਜਾਣਾ ਆ ਮੈਨੂੰ।
ਤੁਸੀਂ ਨੇ ਹੁਣ ਜਿਹੜਾ ਜਵਾਬ ਦਿੱਤਾ, ਉਹ ਗਲਤ ਦਿੱਤਾ।
ਤੇ ਫਿਰ ਸਹੀ ਜਵਾਬ ਕੀ ਆ?
ਨਿਆਣੇ ਨੇ ਜਿਹੜਾ ਕਿਹਾ, ਨਿਆਣੇ ਪੜ੍ਹਦੇ ਹੁੰਦੇ ਆ, ਔਰ ਤੁਸੀਂ ਨੇ ਪੜ੍ਹ ਤਾਂ ਪੜ੍ਹ ਚੁੱਕਾ, ਔਰ ਤੁਸੀਂ ਉਹ ਭੁੱਲ ਗਿਆ ਔਰ ਮੈਨੂੰ ਯਾਦ ਰਿਹਾ।
ਅੱਛਾ, ਮੈਨੂੰ ਨਾ ਵਾਰ-ਵਾਰ ਇਹ ਨਾ ਸਮਝਾਇਆ ਕਰੋ ਕਿ ਮੈਨੂੰ ਪੜ੍ਹਿਆ, ਮੈਂ ਪੜ੍ਹੀ ਨਹੀਂ ਆ, ਮੈਂ ਪੜ੍ਹੀ ਨਹੀਂ ਆ। ਹਰ ਵੇਲੇ ਤੇਰੀ ਮਾਂ ਵੀ ਇਹੋ ਗੱਲ ਕਰਦੀ, ਤੂੰ ਵੀ ਇਹੋ ਹੀ ਗੱਲ ਕਰਦਾ ਰਹਿੰਦਾ ਆ। ਮੈਂ ਪਤਾ ਕਿੰਨੀ ਹੁਸ਼ਿਆਰ ਆ, ਮੈਂ ਸਾਰੇ ਕੰਮ ਜਾਣਦੀ ਆ।
ਜ਼ੀਰੋ ਨੰਬਰ। ਚਾਚੀ ਜੀ।
ਹੂੰ।
ਤੁਸੀਂ ਨੂੰ ਹੁਣ ਮੈਂ ਪੜ੍ਹਾਈ ਕਰਨਾ, ਤੂੰ ਜਿਹੜਾ ਤੁਸੀਂ ਨੂੰ ਚੀਜ਼ ਲਈ ਕਰੂੰਗਾ, ਉਹਨੂੰ ਕੋਈ ਨੇ thank you ਕਹਿਣੀ ਆ।
ਅੱਛਾ, ਜੇ ਤੂੰ ਮੈਨੂੰ ਕੋਈ ਚੀਜ਼ ਦਿੱਤੀ ਤੇ ਮੈਂ ਕਹਿਣਾ thank you.
Thank you ਨਹੀਂ, thank you.
Thank you.
Thank you ਏਦਾਂ ਹੁੰਦਾ।
ਅੱਛਾ, ਇਦਾਂ ਕਹਿਣਾ ਆ। ਚੱਲ ਠੀਕ ਆ, ਫਿਰ ਮੈਂ ਇਦਾਂ ਕਹਿ ਦਿਆ ਕਰੂੰਗੀ। ਮਤਲਬ ਜਿਹੜਾ ਵੀ ਮੈਨੂੰ ਕੋਈ ਚੀਜ਼ ਫੜਾਊਗਾ, ਮੈਂ ਉਦੋਂ ਹੀ ਕਹਿ ਦੇਣਾ ਉਹਨੂੰ, ਹਨਾ?
ਓਕੇ।
ਹੁਣ ਬਸ ਪੜ੍ਹਾਈ ਖਤਮ?
ਪੜ੍ਹਾਈ ਖਤਮ, ਕੱਲ ਚੱਲੂੰਗੀ। ਬਾਏ ਬਾਏ, ਸੌਣ ਚੱਲਿਆ ਮੈਂ।
ਠੀਕ ਆ, thank you. ਚਲ ਕਹਿ ਲਿਆ ਕਰੂੰਗੇ, ਆਪਣਾ ਕੀ ਜਾਂਦਾ ਵਾ। ਇਹ ਵੀ ਖੁਸ਼ ਹੋਇਆ ਰਿਹਾ ਕਰੂਗਾ ਫਿਰ, ਕੀ ਕਰਨਾ ਵਾ ਭੈਣੇ।
ਪਿੰਦਰ, ਇਹ ਪਿੰਦਰ,
ਹਾਂਜੀ।
ਕੀ ਹੋਇਆ ਅੱਜ ਤੂੰ ਉੱਠੀ ਨਹੀਂ ਆ? ਕਿੰਨਾ ਟਾਈਮ ਹੋ ਗਿਆ?
ਮੈਨੂੰ ਨਾ ਬੁਖਾਰ ਬੜਾ ਹੋਇਆ ਵਾ।
ਬੁਖਾਰ ਹੋ ਗਿਆ ਵਾ?
ਹਾਂ, ਬੁਖਾਰ ਹੋਇਆ ਵਾ।
ਹਾਂ
ਆਹ ਵੇਖੋ ਕਿੱਦਾਂ ਮੇਰਾ ਮੱਥਾ ਤਪਣ ਡਿਆ ਹੈ।
ਹਾਂ।
ਤੇ ਮੈਨੂੰ ਨਾ ਰਾਤੀ ਛਿੱਕਾਂ ਵੀ ਬੜੀਆਂ ਆਈਆਂ ਤੇ ਮੈਨੂੰ ਇਦਾਂ ਲੱਗਦਾ ਜਿੱਦਾਂ ਨਾ ਮੈਨੂੰ ਨਮੂਨੀਆ ਹੀ ਹੋ ਗਿਆ ਆ।
ਹਾਏ ਹਾਏ, ਛਿੱਕਾਂ ਨੂੰ ਨਮੂਨੀਆ ਹੁੰਦਾ? ਉਹ ਤੈਨੂੰ ਘੱਟੇ ਮਿੱਟੀ ਤੋਂ ਅਲਰਜੀ ਹੋ ਗਈ ਹੋਣੀ ਆ।
ਲੈ ਦੱਸ। ਤੁਹਾਨੂੰ ਤੇ ਆਪਣੇ ਕੰਮ ਪਿਆਰੇ ਆ ਤੇ ਮੈਨੂੰ ਪਤਾ ਨਾ ਮੇਰੇ ਨਾਲ ਕੀ ਕੁਛ ਹੋਣ ਡਿਆ ਹੈ ਰਾਤ ਦਾ। ਮੇਰਾ ਬਹੁਤ ਮੰਦਾ ਹਾਲ ਆ, ਮੈਨੂੰ ਨਮੂਨੀਆ ਹੋ ਗਿਆ ਆ, ਮੈਨੂੰ ਠੰਡ ਬਹੁਤ ਲੱਗਣ ਡਈ ਆ।
ਚਲ ਜੇ ਤੈਨੂੰ ਲੱਗਦਾ ਨਾ ਨਮੂਨੀਆ ਹੋ ਗਿਆ ਤੇ ਤੇਰੇ ਭਾਜੀ ਨੂੰ ਕਹਿੰਨੀ ਡਾਕਟਰ ਨੂੰ ਸੱਦ ਕੇ ਤੇ ਤੇਰਾ ਟੈਸਟ ਕਰਵਾ ਲੈਨੇ ਆ।
ਨਹੀਂ ਨਹੀਂ ਭੈਣ, ਮੈਂ ਹਾਲੇ ਟੈਸਟ ਨਹੀਂ ਕਰਾਉਣਾ, ਮੈਂ ਹਾਲੇ ਪੂਰੀ ਤਿਆਰ ਨਹੀਂ ਆ, ਫੇਰ ਕਰਾਉਂਗੀ, ਮੈਂ ਨਹੀਂ ਹਾਲੇ ਕਰਾਉਣਾ ਟੈਸਟ।
ਹਾਏ ਹਾਏ, ਤਿਆਰ ਨੂੰ ਤੂੰ ਉੱਥੇ ਪਾਰਲਰ ਜਾ ਕੇ ਤਿਆਰ ਹੋਣਾ ਵੀ ਟੈਸਟ ਦੇਣਾ ਹੈ?
ਨਹੀਂ ਨਹੀਂ, ਤੁਹਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੈਗਾ, ਉਹ ਮੇਰੇ ਵਰਗਿਆਂ ਨੂੰ ਹੀ ਪਤਾ ਹੁੰਦਾ, ਜਿਹੜਿਆਂ ਨੂੰ ਚੰਗੀ ਤਰ੍ਹਾਂ ਸਾਰੇ ਸਵਾਲਾਂ ਦੇ ਜਵਾਬ ਪਤਾ ਹੁੰਦੇ ਨਾ, ਉਹ ਹੀ ਕਰ ਸਕਦੇ ਇਹ ਗੱਲਾਂ। ਤੁਹਾਡੀ ਸਮਝ ਤੋਂ ਬਾਹਰ ਆ, ਤੁਸੀਂ ਨਾ ਕਰਿਓ।
ਹਾਏ, ਮੇਰੀ ਕੀ ਸਮਝ ਤੋਂ ਬਾਹਰ ਆ, ਉੱਥੇ ਕਿਹੜਾ ਤੇਰਾ ਟੈਸਟ ਦੇਣ ਤੇ ਜ਼ੋਰ ਲੱਗਣਾ ਵਾ।
ਹਾਏ ਹਾਏ ਭੈਣੇ, ਜ਼ੋਰ ਮੇਰਾ ਹੀ ਲੱਗਣਾ, ਤੁਹਾਡਾ ਥੋੜੀ ਜ਼ੋਰ ਲੱਗਣਾ ਆ, ਜ਼ੋਰ ਸਾਰਾ ਮੇਰਾ ਹੀ ਲੱਗਣਾ, ਮੈਂ ਨਹੀਂ ਜਾਣਾ, ਟੈਸਟ ਟੁਸਟ ਨਹੀਂ ਕੋਈ ਵੀ ਦੇਣਾ।
ਚੱਲ ਤੂੰ ਤਾਂ ਇਦਾਂ ਮੰਨਣਾ ਨਹੀਂਗਾ, ਮੈਂ ਤੇਰੇ ਭਾਜੀ ਨੂੰ ਕਹਿੰਨੀ ਆ ਤੇਰਾ ਟੈਸਟ ਦਵਾਨੇ ਤੇ ਤੂੰ ਹੁਣ ਲੰਮੇ ਪੈ ਜਾ ਤੇ ਸੌਂ ਜਾ ਆਰਾਮ ਨਾਲ।
ਹਾਏ ਹਾਏ ਰੱਬਾ,
ਚਾਚੀ, ਚਾਚੀ, ਤੁਸੀਂ ਟੈਸਟ ਤੋਂ ਡਰਦੇ, ਮੈਨੂੰ ਪਤਾ ਚੱਲ ਗਿਆ।
ਮੈਂ ਨਹੀਂ ਡਰਦੀ ਕਿਸੇ ਚੀਜ਼ ਤੋਂ, ਤੁਹਾਨੂੰ ਕੀ ਪਤਾ ਦੱਸਾਂ ਕੀ ਮੈਂ ਤੁਹਾਨੂੰ। ਹਾਏ ਹਾਏ, ਹੁਣ ਇੱਕ ਮਹੀਨਾ ਨਹੀਂ ਹੋਇਆ ਹਜੇ ਮੈਨੂੰ ਆ ਸਿਖਾਇਆ ਨੂੰ, ਤੇ ਹੁਣ ਇਹਨਾਂ ਨੇ ਮੈਨੂੰ ਕਹਿਣਾ ਵਾ ਵੀ ਹੁਣੇ ਹੀ ਟੈਸਟ ਦੇ, ਹੁਣੇ ਹੀ ਟੈਸਟ ਦੇ। ਇਹ ਤਾਂ ਅੱਗੇ ਨਹੀਂ ਮਿਹਣੇ ਮਾਰਨੋਂ ਹਟਦੀ ਮੈਨੂੰ ਵੀ ਤੂੰ ਅਨਪੜ੍ਹ ਆ, ਤੂੰ ਅਨਪੜ੍ਹ ਆ। ਜੇ ਕਿਤੇ ਮੈਂ ਟੈਸਟ ਦੇਤਾ ਤੇ ਮੈਂ ਹੋ ਗਈ ਫੇਲ, ਫੇਰ ਵੇਖੀ ਇਹਦੀ ਕਿੱਦਾਂ ਚੜ੍ਹ ਮੱਚਣੀ ਆ। ਜਾਂ ਮੈਂ ਇਦਾਂ ਕਰਦੀ ਆ, ਹੁਣ ਮੈਂ ਨਾ ਗੋਪੀ ਦੀਦੀ ਦੇ ਘਰੇ ਜਾਂਦੀ ਆ, ਜੇ ਕਿਤੇ ਰਾਹ ਗਲੀ ਮਿਲ ਗਈ ਤਾਂ ਠੀਕ ਆ, ਨਹੀਂ ਤਾਂ ਉਹਦੇ ਘਰ ਚਲ ਜੂੰਗੀ ਤੇ ਉਹਦੀ ਸਲਾਹ ਲਊਂਗੀ ਵੀ ਹੁਣ ਮੈਂ ਕੀ ਕਰਾਂ। ਮੇਰਾ ਤੇ ਜੀ ਕਰਦਾ ਫਿਰ ਮੈਂ ਪੇਕੇ ਹੀ ਚਲ ਜੂੰਗੀ, ਮਹੀਨਾ ਪੇਕਿਆਂ ਦੇ ਲਾਉਂਗੀ, ਆਪੇ ਚੇਤਾ ਭੁੱਲ ਜਾਊਗਾ ਇਹਨਾਂ ਨੂੰ ਵੀ ਟੈਸਟ ਵੀ ਕਰ ਦੇਣਾ ਵਾ। ਇੱਦਾਂ ਹੀ ਕਰਦੀ, ਮੈਂ ਨਿਕਲਦੀ ਆ ਫਟਾਫਟ। ਭੈਣੇ, ਹਾਂ ਸ਼ੁਕਰ ਤੂੰ ਮੈਨੂੰ ਮਿਲ ਪਈ।
ਕੀ ਹੋਇਆ? ਕੀ ਹੋਇਆ? ਇੰਨੀ ਘਬਰਾਈ ਕਿਉਂ ਆ?
ਨਹੀਂ ਘਬਰਾਉਣਾ ਕਾਹਤੋਂ ਦੀਦੀ, ਮੈਂ ਤਾਂ ਤੇਰੇ ਘਰੇ ਵੀ ਗਈ ਤੇ ਤੂੰ ਮੈਨੂੰ ਮਿਲੀ ਹੀ ਨਹੀਂ, ਮੈਂ ਭੱਜੀ ਆਈ ਬਾਹਰ ਨੂੰ।
ਹਾਂ। ਅੱਛਾ। ਹੌਸਲਾ ਰੱਖ, ਹੌਸਲਾ ਰੱਖ।
ਹਾਂ, ਕੀ ਹੋਇਆ ਕੀ ਆ?
ਹੋਣਾ ਕੀ ਸੀ, ਮੈਂ ਮੇਰੇ ਘਰਦਿਆਂ ਨੇ ਨਾ ਮੈਨੂੰ ਪੜ੍ਹਨੇ ਲਾ ਦਿੱਤਾ।
ਹਾਂ,
ਨਿਆਣੇ ਆਏ ਮੈਨੂੰ ਕਹਿੰਦੇ ਵੀ ਤੂੰ ਦੂਜਾ ਪੜ੍ਹਿਆ ਕਰ, ਤੇ ਮੈਨੂੰ ਇੱਕ ਕੱਲਾ ਉਹਨਾਂ ਨੇ ਨਾ ਉਹ ਸਿਖਾਤਾ ਆ ਜਿਹਨੂੰ thank you ਕਹਿੰਦੇ ਆ।
ਕੀ ਸਿਖਾਤਾ? ਉਹਦੇ ਤੋਂ ਡਰੀ ਜਾਣ ਡਈ ਆ?
ਹਾਏ, ਉਹ ਗੱਲ ਨਹੀਂ ਆ।
ਹਾਂ।
ਮੈਂ ਨਾ ਸਾਰਿਆਂ ਨੂੰ thank you thank you ਤਾਂ ਕਰ ਲੈਂਦੀ ਆ, ਪਰ ਮੈਨੂੰ ਨਾ ਬਾਕੀ ਗੱਲਾਂ ਸਮਝ ਕੋਈ ਨਹੀਂ ਆਉਂਦੀਆਂ।
ਹੂੰ। ਅੱਛਾ।
ਹੁਣ ਮੈਨੂੰ ਕਹੀ ਜਾਂਦੇ ਆ ਵੀ ਤੇਰਾ ਟੈਸਟ ਲੈਣਾ, ਟੈਸਟ ਲੈਣਾ ਆ। ਹਾਏ, ਭਲਾ ਇੱਕ ਮਹੀਨੇ 'ਚ ਮੈਨੂੰ ਕੀ ਆ ਗਿਆ? ਇੱਕ ਮੈਨੂੰ thank you ਸਿਖਾ ਕੇ ਤੇ ਹੁਣ ਕਹਿੰਦੇ ਟੈਸਟ ਲੈਣਾ। ਦੀਦੀ, ਤੇਰੇ ਸਾਹਮਣੇ ਅੱਗੇ ਕਿੰਨੇ ਮਿਹਣੇ ਮਾਰਦੇ ਮੈਨੂੰ ਅਨਪੜ੍ਹ ਦੇ।
ਤੇ ਤਾਂ ਕੀ ਹੋਇਆ ਟੈਸਟ ਲੈਣਾ ਵਾ ਤੇ ਤੈਨੂੰ thank you ਸਿਖਾਇਆ, ਤੂੰ thank you ਦਾ ਬੋਲ ਕੇ ਦੱਸਦੀ।
ਹਾਏ ਹਾਏ, ਉਹ ਗੱਲ ਨਹੀਂ ਆ।
ਹਾਂ।
ਦੱਸ, ਇਹ ਇੱਕ thank you ਸਿਖਾ ਕੇ ਤੇ ਹੁਣ ਮੇਰੇ ਤੋਂ ਐਡਾ ਲੰਬਾ ਪੇਪਰ ਲੈਣਗੇ ਤੇ ਮੈਂ ਵਿੱਚ ਲਿਖੂੰਗੀ ਕੀ?
ਨਹੀਂ ਲੈਂਦੇ ਪੇਪਰ। ਗੱਲ ਹੋਈ ਕੀ?
ਮੈਂ ਫੇਲ ਹੋ ਜਾਣਾ ਨਾ।
ਮੈਨੂੰ ਪੂਰੀ ਗੱਲ ਤਾਂ ਦੱਸ, ਹੋਈ ਕੀ?
ਦੀਦੀ, ਮੈਂ ਫੇਲ ਹੋ ਜਾਣਾ ਨਾ ਉਹਦੇ ਵਿੱਚੋਂ, ਤੇ ਫਿਰ ਮੈਨੂੰ ਇਹਨਾਂ ਨੇ ਹੋਰ ਮਿਹਣੇ ਮਾਰਨੇ ਆ, ਤਾਂ ਕਰਕੇ।
ਨਹੀਂ ਹੁੰਦੀ ਫੇਲ, ਜੇ ਤੈਨੂੰ thank you ਸਿਖਾਇਆ ਤਾਂ ਤੂੰ thank you ਬੋਲਦੀ, ਹੋਰ ਕੀ ਬੋਲਣਾ ਵਾ?
ਉਹ ਨਹੀਂ ਗੱਲ ਹੈਗੀ ਦੀਦੀ, ਹੁਣ ਐਡੇ ਲੰਬੇ ਪੇਪਰ 'ਚ ਮੈਂ ਕੀ ਲਿਖੂੰਗੀ? ਮੈਂ ਤਾਂ ਕਹੀ ਜਾਂਦੇ ਟੈਸਟ ਲੈਣਾ, ਟੈਸਟ ਲੈਣਾ।
ਨਹੀਂ ਨਹੀਂ ਦਿੰਦੇ, ਐਡਾ ਪੇਪਰ ਨਹੀਂ ਦਿੰਦੇ। ਟੈਸਟ ਉਹਦਾ ਹੀ ਹੁੰਦਾ ਵਾ ਜਿਹੜਾ ਸਿਖਾਇਆ ਗਿਆ ਹੁੰਦਾ ਵਾ।
ਤੇ ਹੁਣ ਮੈਨੂੰ ਦੱਸ ਵੀ ਇੱਕ ਐਡੇ ਪੇਪਰ 'ਚ ਮੈਂ thank you ਲਿਖੀ ਜੂੰਗੀ ਸਾਰੇ ਥਾਂ ਤੇ?
ਤੇ ਜਿਹੜਾ ਸਿਖਾਇਆ ਉਹੀ ਫਿਰ ਦੇਣਾ ਵਾ।
ਨਾ ਨਾ ਭੈਣੇ, ਮੈਨੂੰ ਤਾਂ ਬੁਖਾਰ ਵੀ ਬਹੁਤ ਹੋਇਆ, ਵੇਖ ਮੈਨੂੰ ਹੱਥ ਲਾ ਕੇ ਵੇਖ।
ਹਾਂ। ਆਹ ਬੁਖਾਰ ਤੇ ਤੈਨੂੰ ਵਾਵਾ ਵਾ।
ਬਹੁਤ ਬੁਖਾਰ ਹੋਇਆ, ਖਰੇ ਮੈਨੂੰ ਨਮੂਨੀਆ ਹੋ ਗਿਆ, ਛਿੱਕਾਂ ਵੀ ਬੜੀਆਂ ਆਉਣ ਡਈਆਂ ਸੀ।
ਅੱਛਾ।
ਹਾਂ, ਤੇ ਮੈਂ ਘਰਦਿਆਂ ਨੂੰ ਦੱਸ ਬੈਠੀ ਆ, ਤੇ ਉਹ ਕਹੀ ਜਾਂਦੇ ਡਾਕਟਰ ਨੂੰ ਬੁਲਾ ਕੇ ਤੇ ਤੇਰਾ ਟੈਸਟ ਲੈਣਾ ਆ।
ਹਾਂ। ਹਾਏ ਹਾਏ, ਉਹ ਟੈਸਟ ਦੀ ਗੱਲ ਕਰਦੀ ਪਈ ਆ।
ਹੈ, ਟੈਸਟ ਵੀ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ ਨਾ। ਮੈਂ ਫੇਲ ਹੋ ਜਾਣਾ, ਮੈਂ ਨਹੀਂ ਜੇ ਟੈਸਟ ਦੇਣਾ, ਫਿਰ ਮੈਂ ਦੇਣਾ ਹੀ ਨਹੀਂ ਟੈਸਟ, ਮੈਂ ਪੇਕੇ ਚਲ ਜਾਂਦੀ।
ਨਹੀਂ, ਉਹ ਜਿਹੜਾ ਟੈਸਟ ਹੁੰਦਾ ਵਾ ਨਾ, ਉਹ ਖੂਨ ਕੱਢ ਕੇ ਨਾ ਉਹਦਾ ਟੈਸਟ ਕਰਦੇ। ਜਿੱਦਾਂ ਤੈਨੂੰ ਬੁਖਾਰ ਚੜਿਆ ਵਾ ਨਾ, ਉਹਨਾਂ ਨੇ ਚੈੱਕ ਕਰਨਾ ਵਾ ਕਿ ਤੈਨੂੰ ਨਮੂਨੀਆ ਤਾਂ ਨਹੀਂ ਆ, ਉਹ ਟੈਸਟ ਕਰਨਾ ਵਾ।
ਹਾਏ ਹਾਏ, ਮੈਨੂੰ ਤੇ
ਉਹ ਤੈਨੂੰ ਟੈਸਟ ਨਹੀਂ ਦੇਣਾ ਪੈਣਾ, ਉਹ ਸਿਰਫ ਖੂਨ ਹੀ ਕੱਢਣਾ ਉਹਨਾਂ ਨੇ, ਉਹ ਉਹਨਾਂ ਨੇ ਆਪੇ ਹੀ ਕਰਨਾ ਵਾ। ਉਹ ਡਾਕਟਰ ਦਾ ਹੀ ਟੈਸਟ ਹੋਣਾ।
ਅੱਛਾ, ਹਾਏ ਹਾਏ, ਡਾਕਟਰ ਫੇਰ ਟੈਸਟ ਦਊਗਾ ਆਪਣਾ?
ਹੈ, ਡਾਕਟਰ ਨੇ ਨਹੀਂ ਟੈਸਟ ਦੇਣਾ, ਤੈਨੂੰ ਤਾਂ ਸਮਝਾਉਣਾ ਹੀ ਪੈਣਾ, ਬੜੀ ਔਖਾ ਵਾ। ਡਾਕਟਰ ਨੇ ਨਾ ਉਹ ਆਪੇ ਚੈੱਕ ਕਰ ਲੈਣਾ ਉੱਥੋਂ, ਉਹ ਮਸ਼ੀਨਾਂ ਲੱਗੀਆਂ ਹੁੰਦੀਆਂ ਨਾ, ਉਹ ਤੇਰਾ ਖੂਨ ਉਹ 'ਚ ਪਾ ਕੇ ਨਾ ਤੇ ਉਹਨਾਂ ਨੇ ਚੈੱਕ ਕਰ ਲੈਣਾ ਕਿ ਨਮੂਨੀਆ ਹੈਗਾ ਕਿ ਨਹੀਂ ਹੈਗਾ।
ਆਹੋ।
ਉਹ ਤੇ ਉਹਨਾਂ ਦੇ ਰੋਜ਼ ਦੇ ਕੰਮ ਆ ਡਾਕਟਰਾਂ ਦੇ।
ਦੀਦੀ, ਤੂੰ ਸੱਚੀ ਤਾਂ ਕਹਿੰਦੀ ਆ ਨਾ? ਉਦਾਂ ਤੂੰ ਘਰਦਿਆਂ ਨਾਲ ਤਾਂ ਨਹੀਂ ਰਲੀ?
ਨਹੀਂ ਨਹੀਂ, ਮੈਂ ਘਰ ਦੇਣਾ ਕਾਹਤੋਂ ਰਲਣਾ ਵਾ, ਬਸ ਉਹੀ ਟੈਸਟ ਕਰਨਾ ਹੁੰਦਾ, ਖੂਨ ਹੀ ਬਸ ਉਹਨਾਂ ਨੇ ਕੱਢਣਾ ਵਾ। ਉਹ ਤੇ ਚੱਲ ਤੂੰ ਕਢਾ ਹੀ ਲੈਂਦੀ ਹੁੰਦੀ ਆ।
ਹਾਂ, ਉਹ ਤੋਂ ਤਾਂ ਨਹੀਂ ਮੈਂ ਡਰਦੀ, ਉਹ ਤਾਂ ਜਿੰਨਾ ਮਰਜ਼ੀ ਕੱਢ ਲੈਣ ਖੂਨ, ਉਹ ਤੋਂ ਨਹੀਂ ਮੈਂ ਡਰਦੀ। ਉਹ ਤੇ ਭਾਵੇਂ ਬਾਲਟੀਆਂ ਭਰ ਭਰ ਕੱਢ ਲੈਣ, ਉਹਦਾ ਨਹੀਂ ਕੋਈ ਟੈਨਸ਼ਨ ਮੈਨੂੰ। ਮੈਨੂੰ ਬਸ ਡਰ ਇਸ ਗੱਲ ਦਾ ਲੱਗਦਾ ਮੈਂ ਫੇਲ ਨਾ ਹੋਵਾਂ।
ਨਹੀਂ ਨਹੀਂ, ਉਹ 'ਚੋਂ ਨਹੀਂ ਫੇਲ ਹੁੰਦੀ ਤੂੰ, ਸਿਰਫ ਉਹਨਾਂ ਨੇ ਫਿਰ ਪਤਾ ਲੱਗ ਜਾਣਾ ਨਮੂਨੀਆ ਹੈਗਾ ਕਿ ਨਹੀਂ, ਫਿਰ ਉਹਨਾਂ ਨੇ ਉਸੇ ਹਿਸਾਬ ਨਾਲ ਤੈਨੂੰ ਦਵਾਈ ਦੇ ਦੇਣੀ ਤੇ ਤੂੰ ਠੀਕ ਹੋ ਜਾਣਾ ਵਾ। ਤੂੰ ਤੇ ਮੈਨੂੰ ਲੱਗਦਾ ਵਾ ਵੀ ਨਮੂਨੀਆ ਨਾਲ ਤਾਂ ਨਹੀਂ ਤੂੰ ਮਰਨਾ ਹੈਗਾ, ਤੇ ਤੂੰ ਆ ਟੈਸਟ ਦੇ ਚੱਕਰਾਂ 'ਚ ਹੀ ਮਰ ਜਾਣਾ ਵਾ।
ਹਾਏ, ਮੈਨੂੰ ਤਾਂ ਇੱਕ ਤੇ ਮੇਰਾ ਟੱਬਰ ਚੱਜ ਨਾਲ ਦੱਸਦਾ ਨਹੀਂ ਕੋਈ ਗੱਲ, ਮੈਂ ਇੰਨੀ ਸਿਆਣੀ ਆ ਨਾ, ਹਰੇਕ ਕੰਮ ਜਾਣਦੀ ਆ। ਆਹ ਦੋ ਅੱਖਰ ਨਹੀਂ ਪੜ੍ਹੇ ਗਏ ਮੇਰੇ ਤੋਂ। ਜੇ ਕਿਤੇ ਘਰ ਦੇ ਮੈਨੂੰ ਚੰਗੀ ਪੜ੍ਹਾਈ ਕਰਾ ਦਿੰਦੇ ਨਾ, ਅੱਜ ਮੈਂ ਮੰਨਦੀ ਨਹੀਂ ਸੀ ਕਿਸੇ ਨੂੰ ਕੁਛ।
ਇਹ ਤਾਂ ਬਿੰਦਰ ਗੱਲ ਹੈਗੀ ਆ, ਪੜ੍ਹਾਈ ਨਾਲ ਦੀ ਰੀਸ ਥੋੜੀ ਹੈਗੀ ਆ ਕੋਈ, ਹਨਾ।
ਹੁਣ ਨਾ ਮੈਨੂੰ ਮਿਹਣੇ ਬੜੇ ਵੱਜਦੇ ਆ, ਤਾਂ ਹੀ ਮੈਂ ਡਰੀ ਪਈ ਸੀ। ਮੈਂ ਕਿਹਾ ਜੇ ਟੈਸਟ ਹੋ ਗਿਆ, ਮੈਂ ਤਾਂ ਹੋ ਜਾਣਾ ਫੇਲ, ਤੇ ਜੇ ਮੈਂ ਫੇਲ ਹੋ ਗਈ ਨਾ, ਇਹਨਾਂ ਨੇ ਗਰਕ ਜਾਣਿਆਂ ਨੇ ਮੈਨੂੰ ਮਿਹਣੇ ਮਾਰ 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 ਦੇਣਾ ਆ।
ਹੂੰ।
ਹੁਣ
ਚੱਲ ਨਹੀਂ ਮਾਰਦੇ ਮਿਹਣੇ, ਤੇ ਚੱਲ ਇਹ ਵੀ ਇੱਕ ਗੱਲ ਹੈਗੀ, ਪੜ੍ਹਾਈ ਵੀ ਜ਼ਰੂਰੀ ਆ, ਹਨਾ।
ਹਾਂ,
ਚੱਲ ਜੇ ਨਿਆਣੇ ਤੈਨੂੰ ਸਿਖਾਉਂਦੇ ਆ ਨਾ ਤੇ ਕੋਈ ਦੋ ਚਾਰ ਗੱਲਾਂ ਸਿੱਖ ਲਾ, ਉਹ ਵੀ ਸਹੀ ਆ।
ਨਹੀਂ ਉਹ ਤੇ ਮੈਂ ਓਦਾਂ ਤੇ
ਹਾਂ, ਕਿਉਂਕਿ ਦੁਨੀਆ 'ਚ ਜੇ ਵਿਚਰਨਾ ਵਾ ਨਾ ਤੇ ਪੜ੍ਹਾਈ ਬਹੁਤ ਜ਼ਰੂਰੀ ਆ।
ਹਾਂ ਉਹ ਤੇ ਹੈਗਾ।
ਹਾਂ।
ਹੁਣ ਮੈਂ ਤਾਂ ਹਿਸਾਬ ਕਿਤਾਬ 'ਚ ਤਾਂ ਮੈਂ ਬੜੀ ਵਧੀਆ ਆ, ਐ ਮਿੰਟੋ ਮਿੰਟੀ ਕਰ ਲੈਂਦੀ ਸਾਰਾ ਹਿਸਾਬ ਕਿਤਾਬ। ਜੋ ਮੱਝ ਗਾਂ ਵੇਚਣੀ ਸਭ ਮੈਂ ਆਪੇ ਵੇਚ ਦਿੰਦੀ ਆ। ਉੱਦਾਂ ਭਾਵੇਂ ਮੈਂ ਨਹੀਂ ਵੀ ਪੜ੍ਹੀ ਨਾ, ਮੈਂ ਸਾਰਾ ਹਿਸਾਬ ਕਰ ਲੈਂਦੀ ਆ, ਐ ਜ਼ਬਾਨੀ ਸਾਰਾ ਕਰ ਲੈਂਦੀ ਆ। ਮੈਂ ਤਾਂ ਕਿਤੇ ਆਪਣੀ ਜਠਾਣੀ ਨੂੰ ਵੀ ਪਰੇ ਮਾਰਦੀ ਆ ਹਿਸਾਬ ਕਿਤਾਬ 'ਚ। ਜੋ ਮੱਝ ਗਾਂ ਵੇਚਣੀ, ਜੋ ਕੰਮ ਕਰਨਾ ਨਾ, ਮੈਂ ਆਪੇ ਹੀ ਕਰ ਲੈਂਦੀ ਆ, ਉਹਨਾਂ ਦੀ ਨਹੀਂ ਲੋੜ ਪੈਂਦੀ ਮੈਨੂੰ।
ਆਹੋ, ਇਹ ਤਾਂ ਗੱਲ ਹੈਗੀ ਆ। ਦਿਮਾਗ ਤੇ ਪਰਮਾਤਮਾ ਨੇ ਸਾਰਿਆਂ ਨੂੰ ਦਿੱਤਾ ਹੁੰਦਾ ਵਾ, ਤੇ ਜੇ ਕੋਈ ਪੜ੍ਹ ਲਿਖ ਜਾਂਦਾ ਵਾ ਤੇ ਉਹ ਲਿਖਣ ਪੜ੍ਹਨ ਦਾ ਵਧੀਆ ਕਰ ਲੈਂਦਾ ਵਾ, ਤੇ ਜੇ ਨਹੀਂ ਤੇ ਘਰ ਦੇ ਕੰਮਾਂ ਦੇ ਵਿੱਚ ਕੋਈ ਦਿਮਾਗ ਵਰਤ ਲੈਂਦਾ।
ਹਾਂ
ਉਹ ਤੇ ਪਰਮਾਤਮਾ ਨੇ ਸਾਰਿਆਂ ਨੂੰ ਬਰਾਬਰ ਦਾ ਦਿੱਤਾ ਵਾ।
ਹਾਂ,
ਚੱਲ ਤੂੰ ਟੈਨਸ਼ਨ ਨਾ ਲੈ, ਆ ਚੱਲੀਏ ਘਰ, ਨਾਲ ਤੈਨੂੰ ਮੈਂ ਜੂਸ ਪਿਆਉਣੀ ਆ ਤੇ ਤੇਰਾ ਥੋੜਾ ਦਿਲ ਟਿਕਾਣੇ ਆਊਗਾ।
ਤੇ ਫਿਰ ਮੈਂ ਕਰਾ ਲਾਂ ਟੈਸਟ ਫਿਰ ਜਿਹੜਾ ਉਹ ਕਹਿੰਦੇ ਆ?
ਹਾਂ ਹਾਂ, ਨਹੀਂ ਉਹ ਕਰਾ ਲਾ, ਹਾਂ ਕਰਾ ਲਾ।
ਚਲੋ ਆ ਜਾਓ ਚੱਲੀਏ।
ਸਰਗੁਣ, ਤੂੰ ਤਾਂ ਮੰਮਾ ਨਾਲ ਕੋਈ ਕੰਮ ਨਹੀਂ ਕਰਾਉਂਦਾ। ਆ ਵੇਲਾ, ਮੰਮਾ ਸਾਰਾ ਦਿਨ ਇਕੱਲੀ ਕੰਮ ਕਰਦੀ ਆ।
ਮੈਂ ਤਾਂ ਖੇਡਦਾ ਸੀ।
ਤੇ ਤੈਨੂੰ ਪਤਾ ਨਹੀਂ ਧਾਰ ਕੱਢਣੀ ਆ ਤੇ ਤੂੰ ਦੁੱਧੂ ਫੜ ਕੇ ਅੰਦਰ ਲੈ ਜਾਂਦਾ ਮੰਮਾ ਦਾ।
ਰੋਜ਼ ਏਦਾਂ ਕੰਮ ਕਰਦੇ, ਏਦਾਂ ਕੰਮ ਕਰਦੇ, ਏਦਾਂ ਕੰਮ ਕਰਦੇ, ਸਾਹ ਲਈ ਸਾਹ ਲੈਂਦੇ ਹੀ ਤੂੰ ਹੱਡੀਆਂ ਟੁੱਟ ਗਈਆਂ ਮੇਰੀਆਂ।
ਚੱਲ ਆ ਜਾ, ਹੁਣ ਕਰ ਲਈਏ। ਤੂੜੀ ਪਾ ਲਈਏ ਤੂੜੀ।
ਤੂੜੀ ਵੇ ਕੰਨ ਚ ਵਾ।
ਭੈਣ ਜੀ, ਮੈਂ ਸੁਣਿਆ ਤੁਸੀਂ ਗਾਂ ਵੇਚਦੇ।
ਹਾਂ ਭਾਜੀ, ਵੇਚਦੇ ਆ।
ਕਿੰਨੇ ਦੀ?
40,000 ਦੀ।
ਮੈਂ 32 ਦੇ ਸਕਦਾ।
ਨਾ ਭਾਈ, ਮੈਂ ਤਾਂ 40,000 ਲੈਣਾ ਆ, 1 ਰੁਪਈਆ ਨਹੀਂ ਘੱਟ ਲੈਣਾ।
ਮੈਂ ਤਾਂ 32 ਦੇ ਸਕਦਾ।
ਇੰਨੀ ਸੋਹਣੀ
ਨਾ ਕਾਹਦੀ ਗੱਲ ਹੋਣ ਡਈ ਜੇ? ਮੈਨੂੰ ਕਿਸੇ ਨੇ ਬੁਲਾਇਆ ਹੀ ਨਹੀਂ ਇੱਥੇ।
ਗਾਂ ਵੇਚਣੀ ਨਹੀਂ ਆਪਾਂ?
ਆਹੋ।
ਤੇ ਉਹ ਵੇਖਣ ਆਏ ਆ।
ਅੱਛਾ, ਆਹ ਭਾਜੀ ਆਏ ਆ ਗਾਂ ਲੈਣ?
ਆਹੋ, ਇਹੀ ਆਏ ਆ।
ਤੇ ਹਾਏ ਭੈਣ, ਮੈਨੂੰ ਵੀ ਬੁਲਾ ਲੈਂਦੀ। ਹਾਂ,
ਆਏ ਹਾਏ, ਤੇ ਇੱਥੇ ਕੀ ਕਰਨਾ ਸੀ? ਗਾਂ ਹੀ ਵੇਚਣੀ ਸੀ, ਮੈਂ ਵੇਚ ਹੀ ਦੇਣੀ ਸੀ।
ਤੇ ਮੇਰੀ ਗੱਲ ਸੁਣ, ਸਿਆਣੇ ਬੰਦੇ ਦੀ ਵੀ ਲੋੜ ਹੁੰਦੀ ਆ। ਤੈਨੂੰ ਪਤਾ ਵਾ ਵੀ ਮੈਂ ਰੇਟ ਰੂਟ ਵਾਹਵਾ ਕਰ ਲੈਂਦੀ ਹੁੰਦੀ ਆ। ਇਕੱਲੇ ਬੰਦੇ ਤੋਂ ਨਹੀਂ ਇਹੋ ਜਿਹੇ ਕੰਮ ਹੁੰਦੇ। ਆਵਾਜ਼ ਮਾਰਿਆ ਕਰ ਮੈਨੂੰ ਗਾਂ ਤੋਂ।
ਆ ਚੱਲ ਭੈਣੇ, ਤੂੰ ਹੀ ਰੇਟ ਦੱਸ ਲਾ, ਮੈਂ ਜਿਹੜਾ ਦੱਸਣਾ ਹੀ ਦੱਸਤਾ।
ਤੇ ਹਾਂ ਭਰਾਵਾ, ਦੱਸ ਕੀ ਰੇਟ ਦੇਣਾ ਤੂੰ?
ਮੈਂ ਤਾਂ ਇਹਦਾ 32,000 ਦੇ ਸਕਦਾ, ਇਹ ਤੋਂ ਵੱਧ ਨਹੀਂ ਦੇ ਸਕਦਾ।
ਤੇ ਭੈਣ, ਤੂੰ ਕਿੰਨਾ ਮੰਗ ਲਿਆ?
ਮੈਂ ਤਾਂ 40 ਤੋਂ ਇੱਕ ਘੱਟ ਨਹੀਂ ਦੇਣਾ।
ਘੱਟ ਹੀ ਮੰਗੇ ਸੀ।
ਕਿਉਂ, ਹੋਰ ਕਿੰਨਾ ਮੰਗਦੀ?
ਮੇਰੀ ਗੱਲ ਸੁਣ, 32 ਕਹਿਣਾ ਨਾ, 30 ਦਾ ਸੌਦਾ ਹੋਇਆ।
ਹੂੰ।
ਹਾਏ ਹਾਏ, 30 ਦਾ ਸੌਦਾ ਕਰੀ ਜਾਨੀ ਆ।
ਤੈਨੂੰ ਨਹੀਂ ਪਤਾ, ਬਾਅਦ ਚ ਮੈਂ ਤੈਨੂੰ ਦੱਸੂਗੀ ਅੰਦਰ ਜਾ ਕੇ ਸਾਰੀ ਕਹਾਣੀ, ਹਜੇ ਮੈਨੂੰ ਸੌਦਾ ਕਰ ਲੈਣ ਦੇ। 30 ਦਾ ਸੌਦਾ ਪੱਕਾ ਆਇਆ ਨਾ?
ਠੀਕ ਹੈ ਜੀ।
ਆਹੋ, ਤੇ ਗਾਂ
ਮੈਂ ਸ਼ਾਮ ਨੂੰ ਆਣ ਕੇ ਖੋਲ ਕੇ ਲੈ ਜਾਊਂ।
ਹਾਂ ਕੋਈ ਗੱਲ ਨਹੀਂ, ਲੈ ਜੀ ਤੂੰ, ਉਹ ਨਹੀਂ ਕੋਈ ਵੀ ਗੱਲ ਹੈਗੀ, ਤੇ ਮੁੱਕਰਨਾ ਨਹੀਂ ਉਹ ਬਾਅਦ ਚ, ਮੈਂ 1 ਰੁਪਈਆ ਘੱਟ ਨਹੀਂ ਉਹ ਲੈਣਾ 30 ਤੋਂ।
ਹੂੰ। ਠੀਕ ਹੈ।
ਆਹੋ, ਠੀਕ ਆ ਨਾ ਹੁਣ?
ਹਾਂਜੀ ਹਾਂਜੀ।
ਵੇਖ, ਐਦਾਂ ਕਰੀਦਾ ਹੀ ਸੌਦਾ।
ਆਏ ਹਾਏ, ਸੌਦਾ ਰਹਿਣ ਦੇ ਭਰਾਵਾ, ਅਸੀਂ ਨਹੀਂ ਵੇਚਣੀ ਗਾਂ, ਤੂੰ ਜਾ। ਇਹ ਤਾਂ ਕਮਲੀ ਹੋ ਗਈ ਆ। ਤੈਨੂੰ ਪਤਾ ਵੀ ਹੈਗਾ ਆ 30 ਤੇ 32 ਚ ਕੀ ਫਰਕ ਆ?
ਮੇਰੇ ਜਿੰਨਾ ਸਿਆਣਾ ਕੋਈ ਨਹੀਂ ਆ, ਤੈਨੂੰ ਨਹੀਂ ਪਤਾ ਹਜੇ ਲੱਗਦਾ। ਮੈਂ ਤਾਂ ਅੱਗੇ ਕਹਿੰਦੀ ਸੀ ਕਿ ਇਹਨੇ ਜਾ ਕੇ ਤਾਂ ਉੱਥੇ ਕਮਲ ਘੋਟ ਦੇਣਾ ਆ ਮੇਰੇ ਹਵੇਲੀ ਵਿੱਚ, ਤਾਂ ਹੀ ਮੈਂ ਭੱਜੀ ਆਈ। ਮੈਂ ਕਿਹਾ ਕੋਈ ਭਾਜੀ ਆਇਆ ਹਵੇਲੀ ਦੇ ਵਿੱਚ, ਮੈਂ ਜਾਵਾਂ ਤੇ ਸਹੀ, ਇਹਨੇ ਪਤਾ ਨਹੀਂ ਕਿੰਨੇ ਦੀ ਫੜਾ ਦੇਣੀ ਗਾਂ। ਹੁਣ ਵੇਖਿਆ ਮੈਂ ਕਿੰਨੀ ਮਹਿੰਗੀ ਵੇਚੀ ਆ, ਤੈਨੂੰ ਕੁਛ ਪਤਾ ਨਹੀਂ ਸੀ ਲੱਗਣ ਡਿਆ। ਆਰਾਮ ਨਾਲ ਗਾਂ ਫੜਾ ਦੇਣੀ ਸੀ 40,000।
ਹਾਏ ਹਾਏ, ਨੀ ਤੂੰ ਆਪਣਾ ਸੌਦਾ ਇੱਥੇ ਹੀ ਰਹਿਣ ਦੇ।
ਭੈਣ
ਇਹਨੂੰ ਤਾਂ
ਕਿਉਂ?
ਜੀ, ਆਪਣਾ ਸੌਦਾ ਪੱਕਾ?
ਨਹੀਂ ਨਹੀਂ।
ਪੱਕਾ ਪੱਕਾ ਭਰਾ, ਤੂੰ ਜਾ ਸ਼ਾਮ ਨੂੰ ਖੋਲ ਲਈ ਆ ਕੇ, ਖੋਲ ਲਈ, ਖੋਲ ਲਈ ਆ ਕੇ ਤੂੰ।
ਸ਼ਾਮ ਨੂੰ ਖੋਲ ਲਿਓ।
ਆਏ ਹਾਏ, ਸ਼ਦੈਣੇ ਅਨਪੜ੍ਹੇ, ਉਹ ਤਾਂ 40,000 ਮੈਂ ਮੰਗਣ ਡਈ ਸੀ, ਉਹ ਤਾਂ 32 ਦੇਣ ਡਿਆ ਸੀਗਾ ਤੇ ਤੂੰ 30 ਤੇ ਕਰ ਦਿੱਤਾ।
ਤੇ ਮੈਂ ਵਧੀਆ ਹੀ ਸੌਦਾ ਕੀਤਾ ਆ, ਅਗਲਾ 32 ਦੇਣ ਡਿਆ ਸੀ, ਮੈਂ ਜ਼ਿਆਦਾ ਮੰਗ ਲਿਆ ਸਵਾ 30। ਸ਼ਦੈਨ ਤਾਂ ਹੋਈ ਤੂੰ, ਮੈਂ ਤਾਂ ਹੀ ਭੱਜੀ ਆਈ ਉਧਰੋਂ।
ਆਏ ਹਾਏ, 30 ਘੱਟ ਹੁੰਦਾ ਤੇ 32 ਜ਼ਿਆਦਾ ਹੁੰਦਾ ਆ।
ਤੈਨੂੰ ਕਿਹਨੇ ਕਿਹਾ 30 ਘੱਟ ਹੁੰਦਾ? 30 ਜ਼ਿਆਦਾ ਹੁੰਦਾ ਸਗੋਂ, ਤੂੰ 40 ਘੱਟ ਮੰਗਣ ਡਈ ਸੀ।
ਹਾਏ ਹਾਏ ਮੇਰੇ ਰੱਬਾ,
40,000 ਦੀ ਗਾਂ 30,000 ਚ ਲੈ ਗਈ। ਫਿਰ 50-55 ਹਜ਼ਾਰ ਦਾ ਮੁਨਾਫਾ ਸੀਗਾ ਵਿੱਚ। ਹੁਣ ਕੱਲ੍ਹ ਨੂੰ ਗਾਂ ਖੋਲ ਕੇ ਲੈ ਜਾਣੀ। ਇੱਦਾਂ ਦੇ ਰੱਬਾ ਸੌਦੇ ਰੋਜ਼ ਟੱਕਰਨ।
ਤੂੰ ਸਾਰਾ ਸੌਦਾ ਖਰਾਬ ਕਰਕੇ ਰੱਖ ਦਿੱਤਾ ਆ। ਚੰਗੀ ਭਲੀ ਮੈਂ 40,000 ਦੀ ਗਾਂ ਵੇਚ ਲੈਣੀ ਸੀਗੀ।
ਮੈਨੂੰ ਤੇ ਇੱਕ ਗੱਲ ਤੁਹਾਡੀ ਸਮਝ ਨਹੀਂ ਆਉਂਦੀ, ਮੈਂ ਕਾਹਦਾ ਸੌਦਾ ਖਰਾਬ ਕਰਤਾ? 30,000 ਦੀ ਮੈਂ ਗਾਂ ਵੇਚ ਦਿੱਤੀ, ਹੋਰ ਕੀ ਚਾਹੀਦਾ ਸੀ ਤੈਨੂੰ? ਹੋਰ ਕੀ ਲੈ ਲੈਣਾ ਸੀ ਦੱਸ ਤੂੰ?
ਹਾਏ ਹਾਏ, ਮੈਂ ਤਾਂ 40 ਲੈ ਲੈਣਾ ਸੀਗਾ। ਤੈਨੂੰ ਕਿਉਂ ਨਹੀਂ ਸਮਝ ਆਉਂਦੀ 40 ਜ਼ਿਆਦਾ ਹੁੰਦਾ ਆ? ਅਨਪੜ੍ਹ ਨਾ ਹੋਵੇ ਕਿਸੇ ਥਾਂ ਦੀ, ਕਿੱਥੋਂ ਅਸੀਂ ਲੈ ਆਂਦੀ ਆ।
ਮੇਰੀ ਗੱਲ ਸੁਣ ਲਾ, ਵਾਰ-ਵਾਰ ਅਨਪੜ੍ਹ ਅਨਪੜ੍ਹ ਨਹੀਂ ਕਰਨਾ। ਮੈਂ ਨਾ ਹਿਸਾਬ 'ਚ ਬੜੀ ਪੱਕੀ ਆ, ਮੇਰਾ ਹਿਸਾਬ ਤਾਂ ਮੇਰੇ ਪੇਕੇ ਵੀ ਬੜਾ ਮੰਨਦੇ ਹੁੰਦੇ ਸੀਗੇ।
ਹਿਸਾਬ 'ਚ ਸਵਾਹ ਸਵਾਹ ਹਿਸਾਬ 'ਚ ਪੱਕੀ ਆ, ਘਾਟਾ ਪਵਾ ਕੇ ਰੱਖ ਦਿੱਤਾ ਈ।
ਚਾਚੀ ਰੁਕੋ, ਤੁਸੀਂ ਕਾਊਂਟਿੰਗ ਨਹੀਂ ਆਂਦੀ? 40 40 ਜ਼ਿਆਦਾ ਹੁੰਦਾ, 30 ਘੱਟ ਹੁੰਦਾ ਆ।
ਲੈ, ਨਿਆਣੇ ਨੂੰ ਵੀ ਪਤਾ ਆ।
ਮੇਰੀ ਗੱਲ ਸੁਣ ਕਾਕੇ, ਇਹ ਤੇਰੀ ਮਾਂ ਨੂੰ ਕੁਛ ਨਹੀਂ ਪਤਾ ਲੱਗਦਾ,
ਤੁਸੀਂ ਨੂੰ ਨਹੀਂ ਪਤਾ ਲੱਗਦਾ ਚਾਚੀ?
ਤੂੰ ਚੁੱਪ ਰਹਿਣਾ। ਮੈਂ ਸੌਦੇ ਦੀ ਗੱਲ ਕਰਨ ਡਈ ਆ, ਐਡਾ ਵੱਡਾ ਸੌਦਾ ਸੀਗਾ, ਮੈਂ ਮਸਾਂ ਕੀਤਾ, ਉਹ ਜਿਹੜੇ ਪੈਸੇ ਕਮਾਏ ਵੇਖੀ ਸਾਰੇ ਕਿੱਦਾਂ ਖੁਸ਼ ਹੁੰਦੇ ਹੁਣ।
ਮੈਂ ਕਹਿੰਦੀ ਸਾਰਿਆਂ ਨੇ ਮੱਥੇ 'ਚ ਹੱਥ ਮਾਰਨੇ ਆ।
ਨੀ ਭੈਣੇ, ਕੋਈ ਨਹੀਂ ਮਾਰਦਾ ਮੱਥੇ 'ਚ ਹੱਥ। ਮੈਂ ਨਾ ਵਧੀਆ ਸੌਦਾ ਕਰਤਾ, ਹੁਣ ਇਹ ਤੋਂ ਵੱਧ ਕੋਈ ਗੱਲ ਨਹੀਂ ਕਰਨੀ ਜੇ।
ਚਾਚੀ, ਮੈਂ ਚੱਲਿਆ ਤੁਹਾਡੇ ਹੱਥ ਜੋੜ ਕੇ, ਔਰ ਤੂੰ ਹੀ ਨੇ ਜੇ ਘੱਟ ਕੀਤੀ ਜੇ ਆਹ ਦੇਖੋ, 30 ਤੇ ਕਿੰਨਾ ਹੁੰਦਾ? 30। ਔਰ ਤੇ 40 ਤੇ ਕਿੰਨਾ ਹੁੰਦਾ? 40।
ਲੈ ਸਿੱਖ ਲੈ ਇਹਨਾਂ ਤੋਂ। ਜਾ ਪੁੱਤ ਤੂੰ ਖੇਡ, ਇਹਨੂੰ ਨਹੀਂ ਸਮਝ ਆਉਣੀ, ਜਾ ਤੂੰ। ਉਹਦਾ ਵੀ ਵਿਚਾਰੇ ਦਾ ਦਿਮਾਗ ਤੂੰ ਪਜ਼ਲ ਕਰ ਦਿੱਤਾ।
ਆ ਮੈਨੂੰ ਨਹੀਂ ਆਉਂਦੀਆਂ ਤੇਰੀਆਂ ਪਾਈਲਾਂ ਪੁਈਲਾਂ, ਤੇ ਮੈਨੂੰ ਤੇ ਇੰਨਾ ਪਤਾ ਹੀ ਵੀ ਮੈਂ ਸੌਦਾ ਬੜਾ ਖਰਾ ਕੀਤਾ ਵਾ। ਤੇ ਨਾਲੇ ਜਿਹੜੀ ਆ ਅੰਗਰੇਜ਼ੀ, ਮੈਨੂੰ ਤੇ ਇੱਕ ਅੰਗਰੇਜ਼ਾਂ ਦੀ ਸਮਝ ਨਹੀਂ ਆਉਂਦੀ, ਇੱਥੇ ਕਾਹਤੋਂ ਅੱਗ ਲਾਉਣੀ ਇਹ ਛੱਡ ਗਏ ਆ। ਤੇ ਤੁਹਾਡੇ ਵਰਗੇ ਸ਼ਦਾਈ ਹੋਏ ਫਿਰਦੇ ਆ ਵੱਡੇ ਪੜ੍ਹੇ ਲਿਖੇ। ਚਲੋ ਆ ਜਾਓ ਹੁਣ, ਹਨੇਰਾ ਹੋਣ ਡਿਆ ਆ ਉਤੋਂ।
ਆਹੋ ਹੁਣ ਤਾਂ ਅੰਦਰ ਜਾਣਾ ਹੀ ਆ, ਹੁਣ ਜੋ ਤੂੰ ਕਰਨਾ ਹੀ ਕਰ ਦਿੱਤਾ। ਅੱਧੀ ਰਾਤ ਵਿਚਾਰਾ ਉਹ ਆਇਆ ਆ ਵਪਾਰੀ, ਤੇ ਉਹਨੂੰ ਤੂੰ ਉਦਾਂ ਹੀ ਕਰਕੇ 30 ਦੀ ਪੱਕ ਠੱਕ ਤੇ ਭੇਜ ਦਿੱਤਾ ਆ। ਉਹ ਵੀ ਹੁਣ ਸਵੇਰੇ ਆ ਜਾਊਗਾ, ਮੈਂ 30 ਦੀ ਖੋਲ ਲਿਆਵਾਂ। ਮੈਂ ਤਾਂ ਨਹੀਂ ਖੋਲਣ ਦੇਣੀ ਗਾ।
ਮੇਰੀ ਜ਼ਬਾਨ ਰਹਿੰਦੀ ਤਾਂ ਆ ਕੀ ਗੱਲ ਹੋਈ? ਖੋਲਣੀ ਕਿਉਂ ਨਹੀਂ ਉਹਨੇ? ਖੋਲਣੀ ਆ ਉਹਨੇ।
ਮੈਂ ਹੁਣ ਹਾਏ ਮੈਂ ਫ੍ਰੀ ਦੇ ਦਾਂ?
ਇਹ ਕਾਹਦੀ ਫ੍ਰੀ ਹੋਈ? ਇੰਨੇ ਪੈਸੇ ਵੱਟਣੇ ਆ, ਅਗਲੇ ਨੇ 5 ਰੁਪਈਆ ਦੇਣਾ ਵਾ ਤੇ ਤੂੰ ਕਹੀ ਜਾਂਦੀ ਗਾਂ ਨਹੀਂ ਖੋਲਣ ਦੇਣੀ ਮੈਂ। ਮੈਂ ਵੀ ਵੇਖਨੀ ਕਿੱਦਾਂ ਨਹੀਂ ਖੋਲਣ ਦਿੰਦੀ।
ਚੰਗੀ ਪੰਡ ਵੇਖੂਗੀ 30,000 ਦੀ ਕਿੱਡੀ ਕੁ ਪੰਡ ਵੱਜਦੀ ਆ।
ਕੋਈ ਗੱਲ ਨਹੀਂ, ਵੱਜ ਜਾਂਦੀ ਆ। ਸਿਆਣੇ ਨਾ ਬਣੋ, ਮੈਂ ਜਾ ਕੇ ਕੰਮ ਵੀ ਕਰਨਾ ਆ, ਹਜੇ ਸਾਰਾ ਰੋਟੀ ਪਾਣੀ ਪਿਆ ਆ ਤੇ ਗੱਲਾਂ ਸੁਣਾਈ ਜਾਣ ਡਏ ਆ।
ਆਏ ਹੈ ਤੂੰ ਪਹਿਲਾਂ ਹੀ ਕੰਮ ਕਰਦੀ ਰਹਿੰਦੀ, ਤੂੰ ਕਾਹਤੋਂ ਇੱਥੇ ਆ ਗਈ?
ਨਾ ਨਾ, ਮੈਨੂੰ ਇਹ ਸੀਗਾ ਬਾਅਦ ਚ ਤੂੰ ਘਾਟਾ ਖਾ ਲੈਣਾ ਆ। ਮੇਰੇ ਤੋਂ ਬਿਨਾਂ ਕੋਈ ਕੰਮ ਇਸ ਘਰ ਦਾ ਸੌਦਾ ਤੇ ਹੈ ਨਹੀਂ, ਮੈਂ ਸਾਰੇ ਕੰਮ ਸਵਾਰ ਕੇ ਰੱਖਦੀ ਆ ਆਪਣੇ।
ਇਹੋ ਜਿਹੇ ਨਾ ਸਵਾਰਿਆ ਕਰ, ਚੱਲ ਤੁਰ।
ਚੱਲ।